ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਅੱਜ ਗੱਲ ਕਰਨ ਲੱਗੇ ਆ, ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾਗਾ। ਗੱਲ ਇਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਵੇਗੀ ਤੇ ਐਮਪੀ ਸਰਬਜੀਤ ਸਿੰਘ ਦੀ ਹੋਵੇਗੀ। ਤੇ ਜੋ ਵਿਅਕਤੀ ਟਾਵਰ ਉੱਤੇ ਚੜ੍ਹਿਆ ਸਮਾਣੇ ਫੌਜੀ, ਉਹਦੇ ਬਾਬਤ ਆਪਾਂ ਗੱਲਬਾਤ ਕਰਾਂਗੇ। ਧਿਆਨ ਨਾਲ ਸੁਣਨਾ ਗੱਲ ਨੂੰ, ਗੌਰ ਦੇ ਨਾਲ ਸੁਣਨਾ। ਮੈਂ ਗੱਲ ਅੱਜ ਕਰਨੀ ਨਹੀਂ ਸੀ, ਪਰ ਮਜਬੂਰ ਵੱਸ ਜਿਹੜੀਆਂ ਗੱਲਾਂ ਕਈ ਕਰਨੀਆਂ ਪੈ ਜਾਂਦੀਆਂ ਨੇ। ਬੇਅਦਬੀ ਦਾ ਰੋਸ ਸਭ ਨੂੰ ਆ, ਚਾਹੇ ਕਿਸੇ ਧਰਮ ਦੀ ਬੇਅਦਬੀ ਕਿਉਂ ਨਾ ਹੋਵੇ, ਹਰ ਸਿੱਖ ਦਾ ਹਿਰਦਾ ਵਲੂੰਧਰਿਆ ਜਾਂਦਾ। ਜੋ ਵਿਅਕਤੀ ਸਮਾਣੇ ਟਾਵਰ ਤੇ ਚੜ੍ਹਿਆ ਫੌਜੀ ਦੱਸਦਾ, ਸਾਬਕਾ ਫੌਜੀ, ਕਰੀਬ ਇੱਕ ਮਹੀਨੇ ਤੋਂ ਹੋ ਗਿਆ 400 ਉੱਪਰ ਜਿਹੜਾ ਪਲੱਸ ਟਾਵਰ ਆ ਉਹਦੇ ਉੱਪਰ ਚੜ੍ਹਿਆ ਹੋਇਆਗਾ। ਉਹ ਮੰਗਾਂ ਮਨਾਉਣ ਵਾਸਤੇ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਤੇ ਸਾਰੇ ਧਰਮਾਂ ਦੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਕਿ ਉਹਨਾਂ ਵਾਸਤੇ ਕੋਈ ਕਾਨੂੰਨ ਪਾਸ ਹੋਵੇ। ਉਹ ਵਿਅਕਤੀ ਦਾ ਕਹਿਣਾ ਕਿ ਭਗਵੰਤ ਮਾਨ ਸਿੱਧਾ ਰਾਸ਼ਟਰਪਤੀ ਕੋਲੇ ਜਾਵੇ ਤੇ ਉੱਥੋਂ ਸਾਈਨ ਕਰਾ ਕੇ ਆ ਜਾਵੇ। ਚਲੋ ਬਹੁਤ ਵਧੀਆ ਉਪਰਾਲਾ ਗਾ। ਜੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਜਾਂ ਹੋਰ ਧਰਮਾਂ ਦੀ ਜਿਹੜੇ ਬੇਅਦਬੀ ਹੁੰਦੀ ਆ ਉਹਦੇ ਖਿਲਾਫ ਆਵਾਜ਼ ਚੁੱਕਦਾ ਗਾ, ਧਰਨੇ ਦਿੰਦਾ ਗਾ, ਮੁਜ਼ਾਹਰੇ ਕਰਦਾ ਗਾ, ਸਰਕਾਰਾਂ ਤੱਕ ਗੱਲ ਪਹੁੰਚਾਉਂਦਾ ਗਾ, ਇਹ ਗੱਲ ਤਾਂ ਠੀਕ ਆ। ਪਰ ਆਪਣੇ ਆਪ ਨੂੰ ਹੀਰੋ ਦਿਖਾਉਣਾ ਜਾਂ ਹੀਰੋ ਬਣਨਾ, ਇਹ ਗੱਲ ਵੀ ਤੁਹਾਨੂੰ ਸੁਣਾਉਣੇ ਆ ਕਿ ਮੈਨੂੰ ਹੁਣ ਤੁਹਾਨੂੰ ਗੱਲ ਸੁਣ ਕੇ ਕਈਆਂ ਨੂੰ ਗੁੱਸਾ ਲੱਗੂਗਾ, ਕਈਆਂ ਨੂੰ ਦੁੱਖ ਲੱਗੂਗਾ, ਪਰ ਜਿਹੜੀ ਗੱਲ ਹੁੰਦੀ ਆ ਹਕੀਕਤ ਦੇ ਨਾਲ ਅਸੀਂ ਤੁਹਾਡੇ ਤੱਕ ਸਿੱਧੀ ਲੈ ਕੇ ਆਉਣੇ ਆ। ਤੇ ਚਾਹੇ ਕਿਸੇ ਦੇ ਗੋਡੇ ਲੱਗੇ ਚਾਹੇ ਗਿੱਟੇ ਲੱਗੇ, ਅਸੀਂ ਗੱਲ ਕਹਿ ਦੇਣੀ ਆ। ਹੁਣ ਜਿਹੜਾ ਵੀਰ ਫੌਜੀ ਜਿਹੜਾ ਟਾਵਰ ਤੇ ਚੜ੍ਹਿਆ, ਇੱਕ ਪਾਸੇ ਤਾਂ ਭਾਈ ਤੂੰ ਟਾਵਰ ਤੇ ਚੜ੍ਹਿਆ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਤੇ ਦੂਸਰੇ ਪਾਸੇ ਮੈਂ ਤੁਹਾਨੂੰ ਇੱਕ ਵੱਡੀ ਗੱਲ ਸੁਣਾਉਂਗਾ ਇਹਦੇ ਵਿੱਚ, ਤੁਸੀਂ ਧਿਆਨ ਦੇ ਨਾਲ ਵੀਡੀਓ ਸੁਣਨਾ। ਤੇ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੇ ਭਾਈ ਸਰਬਜੀਤ ਸਿੰਘ ਦੇ ਖਿਲਾਫ ਐਮਪੀ ਨੇ ਜੋ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ, ਉਹਨਾਂ ਖਿਲਾਫ ਰੱਜ ਕੇ ਜਿਹੜਾ ਉਹ ਭੜਾਸ ਕੱਢ ਰਿਹਾ ਹੈਗਾ, ਉਹਨਾਂ ਦੇ ਖਿਲਾਫ ਬਹੁਤ ਭੈੜੀ ਸ਼ਬਦਾਵਲੀ ਬੋਲੀ ਜਾ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਪਾਰਟੀ ਬਣਾਈ ਆ ਉਹਨਾਂ ਦੇ ਜਥੇਬੰਦੀ ਵੱਲੋਂ, ਉਹਨਾਂ ਤੇ ਵੀ ਜਿਹੜਾ ਕਿ ਉਸ ਵਿਅਕਤੀ ਵੱਲੋਂ ਇਹੋ ਜਿਹੇ ਸ਼ਬਦ ਬੋਲੇ ਗਏ ਨੇ ਕਿ ਤੁਹਾਨੂੰ ਹੈਰਾਨ ਕਰ ਦੇਣਗੇ।
ਕਹਿੰਦਾ ਜੀ ਸਰਬਜੀਤ ਸਿੰਘ ਆਉਂਦਾ ਨਹੀਂ, ਮੇਰਾ ਫੋਨ ਨਹੀਂ ਚੁੱਕਦਾ, ਕਹਿੰਦਾ ਇੱਥੇ ਮੋਰਚੇ 'ਚ ਨਹੀਂ ਆਉਂਦਾ। ਜਿਹੜਾ ਕੋਈ ਗੁਰੂ ਦਾ ਸਿੱਖ ਹੁੰਦਾਗਾ ਤੇ ਉਹ ਕਿਸੇ ਨੂੰ ਨਹੀਂ ਉਡੀਕਦਾ ਹੁੰਦਾ। ਤੇ ਭਾਈ ਫੌਜੀ ਸਾਹਿਬ, ਤੈਨੂੰ ਮੈਂ ਪੁੱਛਣਾ ਚਾਹਣਾ ਕਿ ਤੂੰ ਸਰਬਜੀਤ ਸਿੰਘ ਨੂੰ ਪੁੱਛ ਕੇ ਟਾਵਰ ਤੇ ਚੜ੍ਹਿਆ ਸੀ ਕਿ ਭਾਈ ਜੇ ਤੂੰ ਆਵੇਂਗਾ ਮੈਂ ਫੇਰ ਟਾਵਰ ਤੇ ਚੜੂੰਗਾ? ਤੇ ਅੱਜ ਤੂੰ ਦੂਜੀਆਂ ਪਾਰਟੀਆਂ ਨੂੰ ਤਾਂ ਜਿਹੜਾ ਕਿੱਥੇ ਉਹ ਕਰਨਾ ਸੀ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਤੂੰ ਕੀ ਕੁਛ ਸ਼ਬਦ ਬੋਲੇ ਨੇ? ਕੀ ਗੁਨਾਹ ਕਰਤਾ ਅੰਮ੍ਰਿਤਪਾਲ ਸਿੰਘ ਨੇ ਤੁਹਾਡਾ ਸਾਰਿਆਂ ਦਾ? ਕੀ ਉਹ ਤੁਹਾਡੀ ਮੂੰਗੀ ਚੁਰਾ ਲਈ, ਕੀ ਤੁਹਾਡੀ ਮੂੰਗੀ ਚੱਕ ਕੇ ਲੈ ਗਿਆ? ਜਿਹੜਾ ਚੜ੍ਹਦਾ ਗਾ ਭਾਈ ਅੰਮ੍ਰਿਤਪਾਲ ਸਿੰਘ ਤੇ, ਜਿਹੜਾ ਚੜ੍ਹਦਾ ਭਾਈ ਸਰਬਜੀਤ ਸਿੰਘ ਤੇ, ਤੁਹਾਨੂੰ ਸਰਬਜੀਤ ਸਿੰਘ ਖਾਲਸਾ 40 ਸਾਲ ਤੱਕ ਦਿਸਿਆ ਨਹੀਂ ਲੋਕਾਂ ਨੂੰ, ਜਿਹਦੇ ਪਿਓ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੋਵੇ, ਰੁਲਦੀ ਪੱਗ ਸਿੱਖਾਂ ਦੀ ਜਿਹੜੀ ਪੈਰਾਂ ਦੇ ਵਿੱਚ ਰੁਲਦੀ ਪੱਗ ਸਾਡੇ ਸਿਰ ਤੇ ਸਜਾਈ ਹੋਵੇ, ਦੁਬਾਰਾ ਆਪਣਾ ਸ਼ਹੀਦ ਆਪਣਾ ਕੁਰਬਾਨ ਕੀਤਾ ਹੋਵੇ, ਤੇ ਅੱਜ ਤੁਸੀਂ ਉਹਦੇ ਪੁੱਤਰਾਂ ਨੂੰ ਕੀ ਕੀ ਮਿਹਣੇ ਦੇ ਰਹੇ ਹੋ? ਉਹ ਇੱਕ ਐਮਪੀ ਬਣ ਗਿਆ, 40 ਸਾਲ ਕਿਸੇ ਨੇ ਉਹਨਾਂ ਦੇ ਪਰਿਵਾਰ ਦੀ ਬਾਤ ਨਹੀਂ ਪੁੱਛੀ। 40 ਸਾਲ ਤੱਕ ਕਿਸੇ ਨੇ ਉਹਨਾਂ ਦੀ ਬਾਤ ਨਹੀਂ ਪੁੱਛੀ ਪਰਿਵਾਰ ਦੀ ਕਿ ਕੀ ਉਹਨਾਂ ਦਾ ਹਾਲ ਰਿਹਾ। ਨਸ਼ਿਆਂ ਦੇ ਗਲਤਾਨ ਤੱਕ ਦੋਨੇ ਭਰਾ ਹੋ ਗਏ ਸੀ। ਪਰਿਵਾਰ ਦੀ ਇੰਨੀ ਹਾਲਤ ਆ, ਭੁੱਖਾ ਮਰਦਾ ਸੀ ਪਰਿਵਾਰ, ਉਦੋਂ ਤਾਂ ਕਿਸੇ ਨੇ ਸਾਰ ਨਾ ਲਈ। ਅੱਜ ਤੂੰ ਟਾਵਰ ਤੇ ਚੜ੍ਹ ਕੇ ਤੇ ਭਾਈ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਤੇ ਭਾਈ ਸਰਬਜੀਤ ਸਿੰਘ ਨੂੰ ਜਿਹੜਾ ਤੂੰ ਵੰਗਾਰ ਰਿਹਾਗਾ, ਤੂੰ ਕਿੱਡੀ ਕੁ ਕੁਰਬਾਨੀ ਕਰ ਦਿੱਤੀ, ਟਾਵਰ ਤੇ ਚੜ੍ਹ ਦਿੱਤਾ। ਹਰ ਇੱਕ ਦਾ ਸਿੱਖ ਦਾ ਫਰਜ਼ ਆ, ਕੋਈ ਕਿਸ ਤਰ੍ਹਾਂ ਸੇਵਾ ਕਰਦਾ, ਕੋਈ ਕਿਸ ਤਰ੍ਹਾਂ ਕਰਦਾ, ਕੋਈ ਕਿਸ ਤਰ੍ਹਾਂ ਮੁੱਦੇ ਉਠਾਉਂਦਾ ਗਾ। ਹਰ ਇੱਕ ਸਿੱਖ ਜਿੰਨੀ ਕੁ ਉਹਦੇ 'ਚ ਪਾਵਰ ਆ ਉਹ ਕਰੀ ਜਾ ਰਿਹਾ ਹੈਗਾ। ਤੇ ਵੱਡੀ ਗੱਲ, ਭਾਈ ਸਰਬਜੀਤ ਸਿੰਘ ਖਾਲਸਾ ਵੀ ਗਏ, ਉੱਥੇ ਜਾ ਕੇ ਵੀ ਆਏ ਨੇ, ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੀ ਹਾਜ਼ਰੀ ਭਰ ਕੇ ਆਏ ਨੇ ਉਸ ਮੋਰਚੇ ਦੇ ਵਿੱਚ ਸਮਾਣੇ, ਜਿੱਥੇ ਟਾਵਰ ਤੇ ਉਹ ਵਿਅਕਤੀ ਚੜ੍ਹਿਆ ਹੈਗਾ ਫੌਜੀ। ਤੇ ਦੱਸੋ ਭਾਈ, ਹੋਰ ਤੈਨੂੰ ਕੀ ਕਰ ਦੇਣ ਉਹ? ਹੋਰ ਇੱਕ ਹੈਰਾਨੀ ਦੀ ਗੱਲ ਆ, ਤੁਹਾਨੂੰ ਇੱਕ ਹੋਰ ਹੈਰਾਨੀ ਦੀ ਗੱਲ ਦੱਸਦਾ ਇਹਦੀ। ਇਹ ਗੁਰੂ ਦਾ ਸਿੱਖ ਦਾ ਕੰਮ ਨਹੀਂ, ਇਹ ਇੱਕ ਡਰਾਮੇ ਕਰ ਰਿਹਾਗਾ। ਮੈਂ ਤਾਂ ਕਹੂੰਗਾ ਪਾਗਲ ਵਿਅਕਤੀ ਹੁੰਦਾਗਾ ਇਸ ਤਰ੍ਹਾਂ ਦਾ। ਮੈਂ ਤਾਂ ਇਹ ਕਹੂੰਗਾ, ਇੱਕ ਕੋਈ ਟਾਵਰ ਦਾ ਜਿਹੜਾ ਮੁਲਾਜ਼ਮ ਸੀ, BSNL ਦਾ ਮੁਲਾਜ਼ਮ ਸੀ, ਉਹ ਪ੍ਰਸ਼ਾਸਨ ਵੱਲੋਂ ਉਹਨੂੰ ਇੱਕ ਚਾਹ ਦਿੱਤੀ ਗਈ, ਕੈਨੀ ਚਾਹ ਦੀ, ਚਾਰ ਬੋਤਲਾਂ ਪਾਣੀ ਦੀਆਂ। ਉਹ ਟਾਵਰ ਤੇ ਚੜ੍ਹ ਕੇ ਐਡੀ ਉੱਚੀ ਆਪਦੀ ਉਹਨੂੰ ਜ਼ਖਮ ਜਾਨ ਜਿਹੜੀ ਜ਼ਖਮ 'ਚ ਪਾ ਕੇ, ਜੋਖਮ ਦੇ ਵਿੱਚ ਪਾ ਕੇ ਉਹ ਫੌਜੀ ਸਿੰਘ ਨੂੰ ਫੜਾਉਣ ਗਿਆ ਤੇ ਚਾਰ ਬੋਤਲਾਂ ਉਹਨੇ ਪਾਣੀ ਦੀਆਂ ਰੱਖ ਲੈਤੀਆਂ ਤੇ ਜਿਹੜੀ ਕੈਨੀ ਆ ਉਹ ਜਿਹੜੀ ਵਗਾ ਕੇ ਮਾਰੀ ਥੱਲੇ। ਇਹ ਸਿੱਖ ਦਾ ਕੰਮ ਹੈ ਇਹ? ਤੂੰ ਨਹੀਂ ਪੀਣੀ, ਤੂੰ ਕਹਿ ਦੇ ਭਾਈ ਮੈਨੂੰ ਕੱਲਾ ਪਾਣੀ ਚਾਹੀਦਾ, ਮੈਂ ਚਾਹ ਨਹੀਂ ਪੀਂਦਾ, ਤੂੰ ਅਗਲੇ ਦੀ ਚਾਹ ਮੋੜ ਦੇ। ਦੂਸਰੀ ਗੱਲ, ਗਰੀਬ ਬੰਦਾ ਗਿਆ ਜਿਹੜਾ ਉੱਥੇ ਮੁਲਾਜ਼ਮ ਆ, ਕੋਈ ਦਿਹਾੜੀ ਕਰਦਾ ਸੀ, ਵੀ ਤੈਨੂੰ ਚਾਹ ਫੜਾਉਣ ਗਿਆ, ਪਾਣੀ ਫੜਾਉਣ ਗਿਆ, ਪਾਣੀ ਤੂੰ ਰੱਖ ਲਿਆ ਤੇ ਉਹਨੂੰ ਰਿਵਾਲਵਰ ਦਿਖਾ ਕੇ ਤੂੰ ਉਹਦੇ ਤੋਂ ਉਹਦਾ ਜਿਹੜਾ ਮੋਬਾਈਲ ਖੋਹ ਲਿਆ। ਰਿਵਾਲਵਰ ਦਿਖਾ ਕੇ ਉਹਦਾ ਪਾਸਵਰਡ ਲੈਤਾ ਗਿਆ ਉਹਦਾ। ਹਰ ਇੱਕ ਦੀ ਜਿਹੜੀ ਮੋਬਾਈਲ ਆ ਉਹਦੇ ਵਿੱਚ ਹਰ ਇੱਕ ਦਾ ਡਾਟਾ ਜਿਹੜਾ ਆਪਣਾ ਘਰ ਦਾ ਡਾਟਾ ਵੀ ਹੁੰਦਾ, ਹੋਰ ਵੀ ਹੁੰਦਾਗਾ, ਤੇ ਪਰ ਇਹ ਕਿਸੇ ਤੋਂ ਪਾਸਵਰਡ ਮੰਗਣਾ ਜਾਂ ਇਹ ਆਪਾਂ ਕਹਿ ਲਈਏ ਕਿ ਪਿਸਤੌਲ ਦਿਖਾ ਕੇ ਕਿਸੇ ਤੋਂ ਮੋਬਾਈਲ ਖੋਹਣਾ, ਇਹ ਕਿੱਥੋਂ ਦੀ ਬਹਾਦਰੀ ਵਾਲੀ ਗੱਲ ਆ ਇਹ? ਇਹ ਤੂੰ ਸਿੱਖ ਹੈ ਇਹ? ਕਹਿੰਦਾ ਜੀ ਮੈਂ ਮੋਬਾਈਲ ਫੇਰ ਦਊਂਗਾ। ਕਹਿੰਦਾ 2 ਲੀਟਰ ਦੀ ਮੈਨੂੰ ਠੰਡੇ ਦੀ ਬੋਤਲ ਲਿਆ ਕੇ ਦੇ ਤੇ ਇੱਕ ਪਾਵਰ ਬੈਂਕ ਲਿਆ ਕੇ ਦੇ। ਕਿੱਡੀ ਹੈਰਾਨੀ ਦੀ ਗੱਲ ਆ, ਇਹ ਗੱਲ ਸਾਰੇ ਮੀਡੀਆ ਵਿੱਚ ਫੈਲ ਗਈ। ਅੱਜ ਸਿੱਖਾਂ ਦਾ ਜਿਹੜਾ ਅਕਸ ਆ, ਇਹ ਤੂੰ ਸੁਧਾਰ ਕਰ ਰਿਹਾ ਕਿ ਵਿਗਾੜ ਰਿਹਾ ਗਾ ਇਹਨੂੰ? ਇਹ ਤਾਂ ਤੂੰ ਡਕੈਤੀ ਮਾਰ ਰਿਹਾ ਗਾ, ਇਹ ਤਾਂ ਤੂੰ ਲੁੱਟ ਖੋਹ ਕਰ ਰਿਹਾ ਗਾ, ਤੂੰ ਤਾਂ ਚੋਰ ਹੈ। ਇਹਦਾ ਮਤਲਬ ਤਾਂ ਇੱਕ ਪਾਸੇ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਪਿੱਛੇ ਤਾਹਾਂ ਚੜ੍ਹਿਆਗਾ, ਤੇ ਇਹ ਤੈਨੂੰ ਜਿਹੜਾ ਰੋਟੀ ਫੜਾਉਣ ਜਾਂਦਾ, ਚਾਹ ਪਾਣੀ ਜਾਂਦਾਗਾ, ਉਹਨੂੰ ਰਿਵਾਲਵਰ ਦਿਖਾ ਕੇ ਤੂੰ ਉਹਦਾ ਪਿਸਤੌਲ ਖੋਹ ਲਿਆ ਕਿ ਮੈਨੂੰ ਪਾਵਰ ਬੈਂਕ ਲਿਆ ਤੇ ਮੈਨੂੰ ਠੰਡੇ ਦੀ ਬੋਤਲ ਲਿਆ 2 ਲੀਟਰ, ਕਹਿੰਦਾ ਫਿਰ ਦੂੰ ਮੋਬਾਈਲ ਤੈਨੂੰ ਮੈਂ। ਤੇ ਦੂਸਰੇ ਪਾਸੇ ਕਹਿੰਦਾ ਜੀ ਮੈਂ ਆਪਣੇ ਆਪ ਖਤਮ ਹੋ ਜਾਣਾ ਸੀ, ਮੈਨੂੰ ਪੰਜ ਪਿਆਰਿਆਂ ਨੇ ਹੁਕਮ ਕਰ ਦਿੱਤਾ, ਇਸ ਕਰਕੇ ਮੈਂ ਉਹਨਾਂ ਦਾ ਹੁਕਮ ਮੰਨ ਲਿਆ। ਤੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਭਾਈ ਤੂੰ ਕੱਲ੍ਹ ਨੂੰ ਤੈਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਆ ਜੇ ਤੇ ਤੂੰ ਥੱਲੇ ਉਤਰ ਆਏਗਾ? ਕਹਿੰਦਾ ਜੀ ਮੈਂ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦਾ। ਆਪਦੀ ਜਾਨ ਦੀ ਖਾਤਰ ਤੂੰ ਇਹ ਹੁਕਮ ਮੰਨ ਲਿਆ ਪੰਜ ਪਿਆਰਿਆਂ ਦਾ ਵੀ ਮੈਂ ਮਰ ਨਾ ਜਾਵਾਂ, ਤੇ ਇਹ ਹੁਕਮ ਨਹੀਂ ਮੰਨਦਾ, ਕਹਿੰਦਾ ਵੀ ਮੈਂ ਥੱਲੇ ਉਤਰ ਜਾਵਾਂ। ਫਿਰ ਅਕਾਲ ਤਖਤ ਸਾਹਿਬ ਤੋਂ ਤੂੰ ਭਗੌੜਾ, ਅਕਾਲ ਤਖਤ ਸਾਹਿਬ ਨੂੰ ਮੰਨਦਾ ਨਹੀਂ, ਜਾਂ ਤਾਂ ਪੰਜ ਪਿਆਰਿਆਂ ਦਾ ਹੁਕਮ ਵੀ ਨਾ ਮੰਨਦਾ। ਇਹ ਲੋਕਾਂ ਨੂੰ ਡਰਾਉਣਾ ਚਾਹੁੰਦਾ, ਧਮਕੀਆਂ ਦੇਣਾ ਚਾਹੁੰਦਾ, ਕਿ ਇਹ ਡਰਾਮੇਬਾਜ਼ੀ ਨਹੀਂ ਤੇ ਹੋਰ ਕੀ ਹੈ ਇਹ? ਤੇ ਜਿਹਦਾ ਮੋਬਾਈਲ ਖੋਹਿਆਗਾ, ਤੁਹਾਨੂੰ ਮੈਂ ਉਸ ਨੌਜਵਾਨ ਦੀ ਵੀਡੀਓ ਸੁਣਾਉਣਾ ਤੁਹਾਨੂੰ ਪਹਿਲਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਅੱਜ ਸਰ ਮੈਨੂੰ ਕਿਹਾ ਗਿਆ ਸੀਗਾ ਕਿ ਮੇਰੀ ਡਿਊਟੀ ਦੇ ਉਪਰੰਤ ਜਦੋਂ ਮੈਂ ਡਿਊਟੀ ਕਰਦਾ ਸੀਗਾ, ਮੈਨੂੰ ਬੁਲਾਇਆ ਗਿਆ, ਕਹਿੰਦੇ ਉੱਥੇ ਪਾਣੀ ਦੀਆਂ ਬੋਤਲਾਂ ਇੱਕ ਸਿੰਘ ਸਾਹਿਬ ਚੜ੍ਹੇ ਹੋਏ ਉੱਪਰ, ਤੇ ਉਹਦੇ ਪਾਣੀ ਦੇ ਕੇ ਆਉਣਾ ਹੈ ਤੇ ਆਪਣਾ ਚਾਹ ਦੀ ਬੋਤਲ ਦੇ ਕੇ ਆਉਣੀ ਹੈ। ਤੇ ਮੈਂ ਚਾਰ ਬੋਤਲ ਲੈ ਗਿਆ ਪਾਣੀ ਦੀਆਂ, ਇੱਕ ਚਾਹ ਦੀ ਲੈ ਗਿਆ ਸੀਗਾ, ਤੇ ਚਾਰ ਪਾਣੀ ਦੀ ਬੋਤਲਾਂ ਰੱਖ ਲਈਆਂ ਤੇ ਇੱਕ ਜਿਹੜੀ ਚਾਹ ਦੀ ਸੀਗੀ ਉਹਨੇ ਥੱਲੇ ਵਗਾਤੀ। ਠੀਕ ਹੈ ਜੀ। ਤੇ ਫਿਰ ਮੇਰਾ ਫੋਨ ਖੋਹ ਲਿਆ, ਪਿਸਟਲ ਸੀਗਾ ਉਹਨਾਂ ਦੇ ਹੱਥ 'ਚ।
ਪਿਸਟਲ ਕਿੱਥੇ ਰੱਖਿਆ ਤੇਰੇ ਤੇ?
ਪਿਸਟਲ ਰੱਖਿਆ ਨਹੀਂ, ਉਹਦੇ ਬੈਗ ਦੇ ਵਿੱਚ ਦਿਖਾ ਰਿਹਾ ਸੀ ਮੈਨੂੰ ਉਹਨਾਂ ਨੇ।
ਤੈਨੂੰ ਕੀ ਕਹਿ ਰਿਹਾ ਸੀ?
ਕਹਿ ਰਹੇ ਸੀ ਕਿ ਵੀ ਆਪਣਾ ਥੱਲੇ ਜਾ ਕੇ ਕਹਿ ਦੀਂ ਵੀ ਮੇਰਾ ਫੋਨ ਰੱਖ ਲਿਆ, ਮੈਨੂੰ ਇੱਕ ਜੂਸ ਦੀ ਬੋਤਲ ਦੇ ਦਿਓ, ਸੀਲਡ ਹੋਵੇ।
ਪਿਸਟਲ ਦਿਖਾ ਕੇ ਕਿਹਾ ਹੋਗਾ ਨਾ ਫੋਨ ਰੱਖ ਦੇ ਇੱਥੇ?
ਹਾਂਜੀ ਹਾਂਜੀ, ਪਿਸਟਲ।
ਪਾਸਵਰਡ ਵੀ ਮੰਗਿਆ ਤੇਰੇ ਤੋਂ?
ਪਾਸਵਰਡ ਲਿਆ ਜੀ ਮੇਰੇ ਤੋਂ।
ਕਿਸ ਚੀਜ਼ ਦਾ, ਫੋਨ ਦਾ?
ਹਾਂਜੀ ਹਾਂਜੀ।
ਲੌਕ ਲੱਗਿਆ ਤੁਹਾਡੇ ਫੋਨ ਦਾ?
ਲੌਕ ਲੱਗਿਆ ਹੋਇਆ ਸੀਗਾ।
ਫਿਰ ਉਸਕੇ ਬਾਅਦ ਕੀ ਹੋਇਆ?
ਉਹਨਾਂ ਨੇ ਆਪਣਾ ਪਾਸਵਰਡ ਲੈ ਲਿਆ ਫੋਨ ਦਾ। ਤੇ ਫਿਰ ਕਹਿੰਦੇ ਆਪਣਾ ਥੱਲੇ ਜਾ ਕੇ ਕਹਿ ਤੇ 1:30 ਵਜੇ ਦੀ ਗੱਲ ਹੈ ਜੀ।
ਕਿੰਨੀ ਦੇਰ ਪਹਿਲੇ ਦੀ ਗੱਲ ਹੈ? 1:30 ਵਜੇ।
1:30 ਤੋਂ 2 ਦੇ ਵਿੱਚ।
ਕਿੰਨੇ ਵਜੇ ਸੂਚਨਾ ਦੀ ਪੁਲਿਸ ਨੂੰ ਫਿਰ?
ਆਹ ਵੇਖੋ, ਤੁਹਾਨੂੰ ਨੌਜਵਾਨ ਦੀ ਜਿਹੜੀ ਇਹ ਮੈਂ ਆਵਾਜ਼ ਸੁਣਾ ਦਿੱਤੀ, ਇਹ ਵੀਡੀਓ ਕਿਸੇ ਹੋਰ ਚੈਨਲ ਦੀ, ਇਸ ਕਰਕੇ ਤੁਹਾਨੂੰ ਐਵੇਂ ਵੀਡੀਓ ਨਹੀਂ ਦਿਖਾ ਸਕਦਾ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ, ਗਰੀਬ ਬੰਦਾ ਗਿਆ ਤੁਹਾਨੂੰ ਚਾਹ ਫੜਾਉਣ, ਪਾਣੀ ਚਾਰ ਬੋਤਲਾਂ ਰੱਖ ਲਿੱਤੀਆਂ ਤੇ ਕੈਨੀ ਜਿਹੜੀ ਚਾਹ ਵਾਲੀ ਥੱਲੇ ਵਗਾ ਕੇ ਮਾਰੀ। ਜੇ ਤੂੰ ਨਹੀਂ ਚਾਹ ਪੀਣੀ ਸੀ ਭਾਈ ਮੋੜ ਦਿੰਦਾ, ਤੇ ਫਿਰ ਪਿਸਤੌਲ ਦਿਖਾ ਕੇ ਉਹਦਾ ਮੋਬਾਈਲ ਖੋਹ ਲਿਆ ਗਰੀਬ ਦਾ। ਕਹਿੰਦਾ ਮੈਨੂੰ ਪਾਵਰ ਬੈਂਕ ਦੇ ਦੇ। ਤੂੰ ਜਿਹੜੇ ਧਰਨੇ ਤੇ ਆਏ ਬੈਠੇ ਨੇ ਐਡੇ ਵੱਡੇ, ਤੂੰ ਕਿਸੇ ਸਿੱਖ ਜਥੇਬੰਦੀ ਨੂੰ ਕਹਿ ਦੇ ਭਾਈ ਮੈਨੂੰ ਪਾਵਰ ਬੈਂਕ ਚਾਹੀਦੀ ਹੈ, ਭਾਈ ਮੈਨੂੰ ਜੂਸ ਚਾਹੀਦਾ, ਉਹ ਤੇਰੇ ਤੱਕ ਪਹੁੰਚਾ ਦੇਣਗੇ। ਕਿੱਥੇ ਸਿੱਖ ਜਥੇਬੰਦੀ ਦਾ ਧਰਨਾ ਲੱਗਿਆ, ਕਿਸੇ ਸਿੱਖ ਦੀ ਡਿਊਟੀ ਲਾ ਦੇ, ਕਿਸੇ ਸਿੱਖ ਨੂੰ ਕਹਿ ਦੇ। ਇਹ ਸ਼ਰਮਸਾਰ ਕਰਨ ਵਾਲੀ ਗੱਲ ਨਹੀਂ ਤੇ ਹੋਰ ਕੀ ਹੈ ਇਹ? ਸਿੱਖਾਂ ਦਾ ਨੀਵਾਂ ਸਿਰ ਕਰਨ ਵਾਲੀ ਗੱਲ ਨਹੀਂ? ਇੱਕ ਬੰਦਾ ਵਿਚਾਰਾ ਦਿਹਾੜੀਦਾਰ ਆ, ਮੁਲਾਜ਼ਮ ਆ, ਤੈਨੂੰ ਪਾਣੀ ਫੜਾਉਣ ਵਗ ਗਿਆ, ਚਾਹ ਫੜਾਉਣ ਵਗ ਗਿਆ, ਉਹ ਤੂੰ ਉਹਦਾ ਪਿਸਤੌਲ ਉਹਦਾ ਦਿਖਾ ਕੇ ਉਹਦਾ ਜਿਹੜਾ ਮੋਬਾਈਲ ਖੋਹ ਲਿਆ। ਇਹ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਆ ਸਿੱਖ ਕੌਮ ਦੇ ਵਾਸਤੇ ਇਹ। ਤੇ ਹੁਣ ਕਹਿ ਰਿਹਾ ਜੀ ਮੇਰੇ ਕੋਲੇ 10 ਗੋਲੀਆਂ ਪੈਂਦੀਆਂ, 10 ਬੋਰ ਦਾ ਮੇਰੇ ਕੋਲੇ ਕਹਿੰਦਾ ਪਿਸਤੌਲ ਆ, 100 ਗੋਲੀ ਕਹਿੰਦਾ ਮੇਰੇ ਕੋਲੇ ਆ ਜੀ, ਮੈਂ ਮੈਗਜ਼ੀਨ ਭਰ ਕੇ ਰੱਖਿਆ ਗਾ। ਚਲੋ ਭਾਈ, ਉਹ ਤੇਰਾ ਫੈਸਲਾ ਗਾ ਕਿ ਤੂੰ ਕੀ ਕਰਨਾ, ਕੀ ਨਹੀਂ ਕਰਨਾ। ਅਸੀਂ ਕਹਿੰਦੇ ਹਾਂ ਕਿ ਤੇਰਾ ਫੈਸਲਾ ਸੀ ਭਾਈ, ਬੇਅਦਬੀਆਂ ਦੀ ਖਾਤਰ ਅਸੀਂ ਵੀ ਹਰ ਇੱਕ ਜਿਹੜਾ ਲੜਦਾ ਗਾ, ਹਰ ਇੱਕ ਸਿੱਖ ਮੁੱਦਾ ਉਠਾਉਂਦਾ ਗਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਹਰ ਇੱਕ ਸਰਕਾਰ ਨੇ ਜਿਹੜਾ ਨਜਾਇਜ਼ ਫਾਇਦਾ ਚੁੱਕਿਆ ਗਾ। ਹਰ ਇੱਕ ਸਰਕਾਰ ਨੇ ਸਰਕਾਰਾਂ ਬਣਾਈਆਂ ਬੇਅਦਬੀ ਦੇ ਪਿੱਛੇ। 2015 ਦੇ ਵਿੱਚ ਜਦੋਂ ਬੇਅਦਬੀਆਂ ਹੋਈਆਂ, ਅਕਾਲੀਆਂ ਦੀ ਸਰਕਾਰ ਰਹੀ, ਅਕਾਲੀ ਲਾਣੇ ਦੀ, ਜਿਹੜਾ ਕਿ ਹੁਣ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਕੇ ਆਇਆ, ਬਾਅਦ 'ਚ ਕਹਿੰਦਾ ਜੀ ਅਸੀਂ ਤਾਂ, ਮੈਂ ਤਾਂ ਉੱਥੇ ਹੀ ਨਹੀਂ ਸੀ, ਬਾਅਦ 'ਚ ਮੁੱਕਰ ਗਿਆ ਸੁਖਬੀਰ ਬਾਦਲ।
ਕਾਂਗਰਸ ਨੇ ਸਰਕਾਰ ਬਣਾਈ ਬੇਅਦਬੀਆਂ ਦੇ ਮੁੱਦੇ ਤੇ, ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਬੇਅਦਬੀਆਂ ਦੇ ਮੁੱਦੇ ਤੇ। ਦੱਸੋ ਭਾਈ, ਬੇਅਦਬੀਆਂ ਦਾ ਹੱਲ ਹੋਇਆ ਕੋਈ? ਹੁਣ ਉਹ ਵੀਰ ਕਹਿ ਰਿਹਾ ਕਿ ਰਾਸ਼ਟਰਪਤੀ ਤੋਂ ਸਾਈਨ ਕਰਵਾ ਕੇ ਲਿਆਵੇ ਮੈਨੂੰ ਭਗਵੰਤ ਮਾਨ। ਪਹਿਲਾਂ ਭਾਈ ਸਾਹਿਬ, ਇਹ ਸਿੱਧਾ ਰਾਸ਼ਟਰਪਤੀ ਕੋਲੇ ਨਹੀਂ ਜਾਂਦਾ ਹੁੰਦਾ ਮੁੱਦਾ। ਪਹਿਲਾਂ ਤੁਸੀਂ ਆਪਣੇ ਐਮਪੀ ਨੇ ਜਿਹੜੇ ਜਿਤਾਏ ਸਰਬਜੀਤ ਸਿੰਘ ਖਾਲਸਾ, ਉਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਹੀਂ ਮਾਰ ਦਿੰਦੇ ਉਹਨੂੰ, ਤੇ ਰਾਸ਼ਟਰਪਤੀ ਤਾਂ ਬਹੁਤ ਵੱਡੀ ਦੂਰ ਗੱਲ ਆ। ਲੋਕ ਸਭਾ ਦੇ ਵਿੱਚ ਪਹਿਲਾਂ ਇਹ ਜਿਹੜਾ ਹੈਗਾ ਮੁੱਦਾ ਜਿਹੜਾ ਇਹ ਪਾਸ ਕਰਵਾ ਲਓ। ਬੇਅਦਬੀਆਂ ਦਾ ਜਿਹੜੀਆਂ ਘਟਨਾ ਹੋ ਰਹੀਆਂ ਨੇ, ਇਹ ਸਾਰੇ ਧਰਮਾਂ ਦਾ ਸਾਂਝਾ ਆ, ਸਾਰੇ ਧਰਮ ਵੱਖੋ ਵੱਖਰੇ ਜਿੰਨੇ ਧਰਮ ਨੇ ਸਾਰੇ ਧਰਮਾਂ ਦੇ ਲੋਕ ਉੱਥੇ ਬਹਿੰਦੇ ਨੇ। ਪਹਿਲਾਂ ਇਹ ਕਾਨੂੰਨ ਬਣਵਾ ਲਓ ਤੁਸੀਂ। ਕਾਨੂੰਨ ਤਾਂ ਕੋਈ ਬਣਦਾ ਨਹੀਂ, ਸਿੱਧਾ ਰਾਸ਼ਟਰਪਤੀ ਕੋਲ ਤੈਨੂੰ ਸਾਈਨ ਕਰਕੇ ਕਿਵੇਂ ਲਿਆ ਦੂਗਾ ਭਾਈ ਮੁੱਖ ਮੰਤਰੀ? ਚਲੋ ਅਸੀਂ ਤਾਂ ਕਹਿੰਦੇ ਆ ਵੀ ਲਿਆ ਦੇ, ਅਸੀਂ ਤਾਂ ਤੇਰੇ ਹੱਕ ਦੇ ਵਿੱਚ ਆ, ਪਰ ਇਹ ਜਿਹੜੀ ਕਰਤੂਤ ਕੀਤੀ ਆ, ਦੁੱਖ ਇਸ ਗੱਲ ਤੋਂ ਲੱਗਦਾਗਾ। ਤੇ ਪਾਗਲਾਂ ਵਾਲੀ ਗੱਲ ਨਹੀਂ ਤੇ ਫਿਰ ਹੋਰ ਕੀ ਆ? ਕਿਸੇ ਨੂੰ ਡਰਾਉਣਾ, ਕਿਸੇ ਨੂੰ ਧਮਕਾਉਣਾ, ਤੇ ਕੱਲ੍ਹ ਨੂੰ ਕੌਣ ਚੜੂਗਾ ਤੇਰਾ ਕੀ ਹੈ? ਕਿਸੇ ਨੂੰ ਜਾ ਕੇ ਉੱਥੇ ਤੂੰ ਗੋਲੀ ਮਾਰ ਦੇ ਕਿਸੇ ਨੂੰ। ਇਹ ਬਹੁਤ ਜਿਹੜਾ ਮਨ ਨੂੰ ਜਿਹੜਾ ਦੁੱਖ ਲੱਗਿਆ, ਇਹ ਜਦੋਂ ਖਬਰਾਂ ਇਹੋ ਜਿਹੀਆਂ ਸੁਣਦੇ ਆ, ਇਹੋ ਜਿਹੀਆਂ ਨਿਕਲਦੀਆਂ ਨੇ। ਸਿੱਖ ਦਾ ਕਿਰਦਾਰ ਨਹੀਂ ਇਹੋ ਜਿਹਾ ਹੋਣਾ ਚਾਹੀਦਾ। ਇਹ ਤਾਂ ਫਿਰ ਲੁੱਟ ਖੋਹ ਦਾ ਕਿਰਦਾਰ ਹੋ ਗਿਆ। ਲੁੱਟ ਖੋਹ ਦਾ ਪਰਚਾ ਜਿਹੜਾ ਦਰਜ ਕਰਵਾਇਆ ਉਹਨੇ ਫਿਰ ਚੋਰੀ ਦਾ ਜਿਹੜਾ ਮਾਮਲਾ ਹੈਗਾ ਉਹ ਦਰਜ ਕੀਤਾ ਹੋਊਗਾ ਪੁਲਿਸ ਨੇ। ਇਹ ਤੇਰੇ ਉੱਤੇ ਬਹੁਤ ਵੱਡਾ ਧੱਬਾ ਲੱਗ ਗਿਆ, ਦਾਗ ਲੱਗ ਗਿਆ। ਫੌਜ ਵਿੱਚ ਬੰਦਾ ਰਹਿ ਕੇ ਆਇਆ ਹੋਵੇ ਤੇ ਆ ਕੇ ਬਾਹਰ ਜਿਹੜਾ ਤੇ ਕੰਨ ਦੇ ਨਾਲ ਪਿਸਤੌਲ ਲਾ ਕੇ ਉਹ ਤੋਂ ਮੋਬਾਈਲ ਖੋਹ ਲਏ, ਇਹ ਬਹਾਦਰੀ ਵਾਲਾ ਕੰਮ ਆ। ਤੇ ਤੂੰ ਲੋਕਾਂ ਨੂੰ ਪ੍ਰੇਰ ਰਿਹਾਗਾ, ਸਰਬਜੀਤ ਸਿੰਘ ਖਾਲਸਾ ਨੂੰ ਗਾਲਾਂ ਕੱਢ ਰਿਹਾਗਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਗਾਲਾਂ ਕੱਢ ਰਿਹਾ, ਉਹਨਾਂ ਦੀ ਪਾਰਟੀ ਨੂੰ ਇਹਨਾਂ ਨੇ ਭੱਠਾ ਬਹਾਤਾ, ਇਹਨਾਂ ਨੇ ਐਂ ਕਰਤਾ। ਉਹ ਤਾਂ ਕੱਲ੍ਹ ਆਏ ਨੇ, ਇਹ ਤਾਂ ਪਾਰਟੀ ਵੀ ਬਣੀ ਵੀ ਨਹੀਂ ਅਜੇ ਤਾਂ, ਇਹ ਤਾਂ ਨਾਂ ਹੀ ਧਰਿਆ ਗਿਆ, ਅਜੇ ਤਾਂ ਸ਼ੁਰੂਆਤ ਹੀ ਨਹੀਂ ਕੀਤੀ, ਤਾਂ ਮੈਂਬਰਸ਼ਿਪ ਵੀ ਨਹੀਂ ਜਿਹੜੀ ਸ਼ੁਰੂਆਤ ਕੀਤੀ। ਕੀ ਭੱਠਾ ਬਹਾਤਾ ਤੇਰਾ? ਇਹ ਪਤਾ ਨਹੀਂ ਕਿਹਦਾ ਬੰਦਾ ਹੋਣਾ, ਕਿਹਦਾ ਨਾਂ ਹੋਣਾ। ਸਿੱਖ ਕੌਮ ਨੂੰ ਬੇਨਤੀ ਹੈ ਇਹੋ ਜਿਹੇ ਲੋਕਾਂ ਤੋਂ ਜਿਹੜੇ ਤੁਹਾਨੂੰ ਇੱਕ ਬੁੱਧੂ ਬਣਾ ਕੇ, ਮੂਰਖ ਬਣਾ ਕੇ ਤੁਹਾਨੂੰ ਇੱਥੇ ਜਿਹੜਾ ਇਹ ਲੈ ਆਉਂਦੇ ਆ ਤੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਸਾਰਿਆਂ ਨੂੰ ਭੁਗਤਣੀਆਂ ਪੈਂਦੀਆਂ, ਅਸੀਂ ਭੁਗਤੀਆਂ ਨੇ। ਮੈਂ ਤਾਂ ਤੁਹਾਨੂੰ ਕਹਿਣਾਗਾ, ਇਹਨਾਂ ਲੋਕ ਨੇ ਜਿਹੜੇ ਇਹ ਤੁਸੀਂ ਕਿਰਦਾਰ ਦੇਖ ਲਓ ਕਿ ਸਿੱਖ ਦਾ। ਮੈਂ ਤਾਂ ਇੱਥੇ ਗੱਲ, ਮੈਨੂੰ ਹਾਂ ਦਾ ਨਾ ਦਾ ਜਵਾਬ ਦੇ ਦਿਓ ਕਿ ਇਹ ਗੱਲ ਉਹਨੇ ਸਹੀ ਕੀਤੀ ਹੈ ਜਾਂ ਮਾੜੀ ਕੀਤੀ ਹੈ। ਆਪਣੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਤੁਸੀਂ ਜ਼ਰੂਰ ਆਪਣੇ ਕਮੈਂਟ ਲਿਖਣੇ ਆ। ਅਸੀਂ ਕਹਿੰਦੇ ਆ ਕਿ ਬੇਅਦਬੀ ਦਾ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾਗਾ, ਫਾਂਸੀ ਤੱਕ ਦਾ ਜਿਹੜਾ ਕਾਨੂੰਨ ਬਣਨਾ ਚਾਹੀਦਾਗਾ।
ਤੇ ਪਰ ਇਹ ਨਹੀਂ ਕਿ ਅਸੀਂ ਟਾਵਰ ਤੇ ਬਹਿ ਗਏ ਜੀ, ਉੱਥੇ ਅਸੀਂ ਕਿਸੇ ਨੂੰ ਗਾਲਾਂ ਕੱਢ ਦਿੱਤੀਆਂ, ਉੱਥੇ ਫਲਾਨਾ ਨਹੀਂ ਆਇਆ ਉਹਨੂੰ ਵੀ ਗਾਲਾਂ ਕੱਢ ਦਿੱਤੀਆਂ। ਜੇ ਅਸੀਂ ਟਾਵਰ ਤੇ ਬੈਠੇ ਹਾਂ ਜਾਂ ਕਿਤੇ ਵੀ ਚੜ੍ਹੇ ਹਾਂ ਜਾਂ ਬੈਠੇ ਹਾਂ, ਅਸੀਂ ਕਿਹੜਾ ਕਿਸੇ ਨੂੰ ਦੱਸ ਪੁੱਛ ਕੇ ਬੈਠੇ ਹਾਂ? ਜੇ ਨਹੀਂ ਆਇਆ, ਇਹ ਕਾਹਦਾ ਗੁੱਸਾ ਕਿਸੇ ਦੇ ਨਾਲ ਆ? ਜੇ ਨਹੀਂ ਆਉਂਦਾ ਕੋਈ ਨਾ ਆਵੇ। ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਇੱਕ ਅਕੀਦਾ ਲੈ ਕੇ ਬੈਠੇ ਹਾਂ, ਇੱਕ ਉਹਦਾ ਓਟ ਆਸਰਾ ਲੈ ਕੇ ਬੈਠੇ ਹਾਂ, ਉੱਥੇ ਆਵੇ ਕੋਈ ਨਾ ਆਵੇ, ਆਪ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਾਂ ਆਪ ਦੀ ਜਾਨ ਤਲੀ ਤੇ ਧਰ ਕੇ ਕਿਤੇ ਜਾਂਦੇ ਹਾਂ, ਉੱਥੇ ਆਪਾਂ ਇਹ ਥੋੜ੍ਹੀ ਕਰਦੇ ਹਾਂ ਕਿ ਫਲਾਨਾ ਬੰਦਾ ਆਊਗਾ ਤੇ ਤਾਂ ਮੈਂ ਅੱਗੇ ਜਾ ਕੇ ਜੰਗ ਲੜੂੰਗਾ। ਤੇ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਤੂੰ ਦਿਖਾਵੇ ਖਾਤਰ ਆ, ਇੱਕ ਫੇਮਸ ਖੱਟਣ ਦੀ ਖਾਤਰ ਆ, ਸਾਰਾ ਕੁਝ ਡਰਾਮੇਬਾਜ਼ੀ ਕਰ ਰਿਹਾ ਗਾ ਇਹ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਉਸ ਫੌਜੀ ਤੱਕ ਜ਼ਰੂਰ ਪਹੁੰਚਾ ਦਿਓ ਕਿ ਇਹ ਸਿੱਖ ਦਾ ਕਿਰਦਾਰ ਨਹੀਂ ਕਿ ਕੋਈ ਗਰੀਬ ਚਾਹ ਪਾਣੀ ਫੜਾਉਣ ਆਵੇ, ਉਹਦੇ ਕੰਨ ਤੇ ਪਿਸਤੌਲ ਲਾ ਕੇ ਉਹ ਤੋਂ ਮੋਬਾਈਲ ਖੋਹ ਲਏ, ਉਹਨੂੰ ਕਹੇ ਵੀ ਮੇਰਾ ਪਾਵਰ ਬੈਂਕ ਲਿਆ ਕੇ ਦੇ ਤੇ ਮੈਨੂੰ ਜੂਸ ਦੀ ਬੋਤਲ ਲਿਆ ਕੇ ਦੇ, ਤੇ ਚਾਹ ਵਗਾ ਕੇ ਮਾਰੇ। ਇਹ ਕਰਤੂਤਾਂ ਇਹ ਚੰਗੀਆਂ ਨਹੀਂ, ਬੰਦਿਆਂ ਵਾਲੀਆਂ ਕਰਤੂਤਾਂ ਨਹੀਂ ਇਹ, ਸਿੱਖਾਂ ਵਾਲੀਆਂ ਕਰਤੂਤਾਂ ਨਹੀਂ ਇਹ। ਸਿੱਖ ਕੌਮ ਆ ਇੱਕ ਐਡੀ ਵੱਡੀ ਬਹਾਦਰ ਕੌਮ ਮੰਨੀ ਜਾ ਰਹੀ ਆ, ਅੱਜ ਇਹ ਸਿਰ ਨੀਵਾਂ ਕਰ ਰਹੇ ਹੋ ਤੁਸੀਂ ਸਿੱਖ ਕੌਮ ਦਾ। ਮੁਲਾਜ਼ਮ ਦਾ ਕੀ ਕਸੂਰ ਆ ਭਾਈ? ਤੂੰ ਮੈਂ ਪਹਿਲਾਂ ਵੀ ਕਿਹਾ ਕਿ ਸਿੱਖ ਨੂੰ ਕਹਿ ਦੇ ਕਿਸੇ ਨੂੰ, ਤੈਨੂੰ ਚਾਰ ਜੂਸ ਦੀਆਂ ਬੋਤਲਾਂ ਲਿਆ ਦੇਣਗੇ। ਜਿੱਥੇ ਉਹ ਚਾਰ ਬੋਤਲਾਂ ਪਾਣੀ ਦੀਆਂ ਲੈ ਕੇ ਗਿਆ, ਤੂੰ ਪਹਿਲਾਂ ਹੀ ਕਹਿ ਦੇ ਭਾਈ ਉਹਨੂੰ ਮੈਨੂੰ ਤਾਂ ਜੂਸ ਲਿਆ ਦੇ, ਅਗਲਾ ਤੈਨੂੰ ਜੂਸ ਵੀ ਫੜਾ ਜੂਗਾ। ਇਹ ਮੋਬਾਈਲ ਖੋਹਣਾ, ਉਹਦਾ ਪਾਸਵਰਡ ਪੁੱਛਣਾ, ਆਪਦੇ ਕੋਲੇ ਰੱਖਣਾ, ਇਹ ਬਹਾਦਰੀ ਵਾਲਾ ਕੰਮ ਹੈ? ਇਹ ਸਿੱਖ ਕੌਮ ਦਾ ਕੰਮ ਆ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।